ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਨੀਲੀ ਰਾਵੀ ਝੋਟੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਨੇੜੇ ਪਿੰਡ ਸਲਾਤਪੁਰਾ, ਜੰਗੀਆਣਾ, ਭਦੌੜ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਅਮਨਦੀਪ ਸਿੰਘ, ਪਿੰਡ ਭਾਈ ਰੂਪਾ ਜੀ।
ਹੂੰ
ਮੋਬਾਈਲ ਨੰਬਰ ਨੜਿੰਨਵੇਂ ਛੇ ਸਤਾਸੀ ਸਤਾਨਵੇਂ ਤਿੰਨ ਵੀਹ।
ਠੀਕ ਹੈ ਬਾਈ। ਬਾਈ ਜਿਹੜੀ ਇਹ ਝੋਟੀ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਆ ਬਾਈ, ਮੂੰਹ ਦੋ ਦੰਦ ਆ।
ਹੂੰ ਮੂੰਹੋਂ ਦੋ ਦੰਦ, ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਕਰਮ ਵਾਲੀ?
ਲੈ ਜੂਗੀ ਅੱਠ ਨੌ ਦਿਨ।
ਅੱਠ ਤੋਂ ਨੌ ਦਿਨ। ਨੀਲੀ ਰਾਵੀ ਆ ਨਾ?
ਹਾਂ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਆ ਬਈ। ਹਜੇ ਦਿਨ ਲੈਂਦੀ ਆ ਕਰਮ ਵਾਲੀ, ਕੱਚੀ ਕੱਚੀ ਆ। ਆਰਡਰ ਬਹੁਤ ਸੋਹਣਾ ਤਿਆਰ ਕਰੂ ਬਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਨੀਲੀ ਰਾਵੀ ਦੇ ਬੱਚੇ ਵੀ ਚੰਗੇ ਪਾ ਦੂਗੀ ਬਈ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕੀ ਮੁੱਲ ਆ ਭਰਾ ਦਾ ਜਾਇਜ਼ ਆ?
ਮੁੱਲ ਇੱਕ ਲੱਖ ਪੰਤਾਲੀ ਹਜ਼ਾਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਬਣੂਗੀ ਚੰਗੀ, ਹਜੇ ਕੱਚੀ ਕੱਚੀ ਆ।
ਅੱਗੇ ਸੀਮਨ ਵੀ ਨੀਲੀ ਦਾ ਹੀ ਲੱਗਿਆ ਵਾ।
ਅੱਛਾ, ਨੀਲੀ ਰਾਵੀ ਦੇ ਲੱਗਿਆ ਵਾ।
ਹੂੰ।
ਇੰਪੋਰਟਡ ਕਿ ਸੀਮਣੀ ਵਧੀਆ?
ਨਾ, ਇੰਪੋਰਟਡ ਹੀ ਆ।
ਠੀਕ ਹੈ। ਨੀਲੀ ਰਾਵੀ ਦੇ ਸੀਮਨ ਤੇ ਬਾਈ ਕਹਿੰਦਾ ਗੱਭਣ ਆ, ਫੇਸ ਚੰਗਾ, ਚੰਗੀ ਆ, ਕੱਦ ਵਿੱਡ ਚੰਗਾ ਬਾਈ। ਮੁੱਲ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ, ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਤੋਰ ਦੇ ਬਾਪੂ, ਥੋੜੀ ਲੰਮੀ ਤੋਰ ਦੇ। ਸਿੰਗ ਵੀ ਚੰਗਾ ਕਰਮ ਵਾਲੀ ਦਾ, ਨੇੜੋਂ ਹੀ ਮੋੜਿਆ ਵਾ ਬਾਈ, ਕੋਈ ਖੁੱਲਾ ਸਿੰਗ ਨਹੀਂ। ਸਿੰਗ ਦੀ ਕੁਆਲਿਟੀ ਵੀ ਕਰਮ ਵਾਲੀ ਦੀ ਬਹੁਤ ਚੰਗੀ ਹੈ। ਤੋਰ ਦੇ ਬਾਪੂ ਮੜੀ। ਕੋਈ ਨੀ, ਗੇੜਾ ਜਿਹਾ ਦਵਾ ਦੋ। ਆਰਡਰ ਕਮਾਲ ਦਾ ਤਿਆਰ ਕਰਿਆ, ਚਵਾਈ ਚਵਾਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਵੀ। ਥਣ ਥੁਣ ਬਹੁਤ ਚੰਗਾ ਨਾ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ। ਫੇਸ ਦੇਖੋ, ਸਿੰਗ ਕੁਆਲਿਟੀ ਵੀ ਕਰਮ ਵਾਲੀ ਦੀ ਚੰਗੀ ਆ ਬਾਈ।